ਅੱਜ ਪਿੰਡ ਮੋਲਾ ਵਾਹਿਦਪੁਰ ਨਿਵਾਸੀਆਂ ਅਤੇ ਸਮੂਹ ਐਨ ਆਰ ਆਈ ਵੀਰਾਂ ਵੱਲੋਂ ਸੁਰਿੰਦਰ ਸਿੰਘ ਨੂੰ ਸਨਮਾਨਿਤ ਕੀਤਾ ਗਿਆ ਅਤੇ ਨਾਲ ਹੀ ਸਵਰਗਵਾਸੀ ਬੀਬੀ ਗੁਰਦੀਪ ਕੌਰ ਪਤਨੀ ਸਰਦਾਰ ਸਰਦਾਰਾ ਸਿੰਘ ਰਾਏ ਉਹਨਾਂ ਦੀ ਬਗੀਚੀ ਦੇ ਵਿੱਚ ਇਹਨਾਂ ਦੀ ਪੋਤਰੀ ਦੇ ਜਨਮਦਿਨ ਨੂੰ ਮੁੱਖ ਰੱਖਦੇ ਹੋਏ ਉਹਨਾਂ ਨੇ ਫੁੱਲਾਂ ਦੇ ਅਤੇ ਫਲਦਾਰ ਬੂਟੇ ਲਗਾਏ ਗਏ ਅਤੇ ਐਨ ਆਰ ਆਈ ਵੀਰ ਇਕਬਾਲ ਸਿੰਘ ਯੂਐਸਏ ਅਤੇ ਉਹਨਾਂ ਦੇ ਐਨ ਆਰ ਆਈ ਗਰੁੱਪ ਵੱਲੋਂ ਵਿਸ਼ੇਸ਼ ਉਪਰਾਲਾ ਕੀਤਾ ਗਿਆ ਅਤੇ ਇਸ ਮੌਕੇ ਪਰਿਵਾਰ ਵੱਲੋਂ ਕੇਕ ਵੀ ਕੱਟਿਆ ਗਿਆ। ਪੈਗਾਮ-ਏ-ਜਗਤ Garhshankar ਸੇ ਪੱਤਰਕਾਰ ਬਲਜਿੰਦਰ ਕਿਤਨਾ ਕੀ ਰਿਪੋਰਟ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਪੈਗਾਮ-ਏ-ਜਗਤ। ਸੋ ਦੋਸਤੋ, ਅੱਜ ਆਪਾਂ ਪਿੰਡ ਮੋਲਾ ਵਾਹਿਦਪੁਰ, ਜੋ ਕਿ Garhshankar ਹਲਕੇ ਵਿੱਚ ਪੈਂਦਾ ਹੈ, ਉੱਥੇ ਆਏ ਹਾਂ। ਅੱਜ ਕੁਝ ਐਨ ਆਰ ਆਈ ਵੀਰਾਂ ਵੱਲੋਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇੱਕ ਪਿੰਡ ਦੇ ਵਿੱਚ ਬਗੀਚੀ ਬਣਾਈ ਗਈ ਆ। ਕੁਝ ਉਸ ਬਗੀਚੀ ਦੇ ਬਾਰੇ ਗੱਲ ਕਰਾਂਗੇ ਤੇ ਇੱਕ ਪਿੰਡ ਦੇ ਵਿੱਚੋਂ ਉੱਠ ਕੇ ਬਹੁਤ ਉੱਚੇ ਲੈਵਲ ਤੱਕ ਜਾਣਾ, ਇਹ ਬਹੁਤ ਹੀ ਮ- ਮੁਕੱਦਰਾਂ ਦੀ ਗੱਲ ਹੁੰਦੀ ਹੈ ਔਰ ਇਹ ਵੀ ਆਪਾਂ ਤੁਹਾਡੇ ਨਾਲ ਇੱਕ ਸ਼ੇਅਰ ਕਰਾਂਗੇ, ਜਿਹੜਾ ਕਿ ਇੱਕ ਪਿੰਡ ਦੇ ਵਿੱਚੋਂ ਅਹ, ਨੌਜਵਾਨ ਕਾਫੀ ਉੱਚੇ ਬੁਲੰਦੀਆਂ ਨੂੰ ਛੂਹ ਬੈਠਾ ਆ ਤੇ ਉਹਨਾਂ ਨਾਲ ਵੀ ਕਰਾਉਂਦੇ ਆ ਤੁਹਾਡੀ ਗੱਲਬਾਤ। ਸੋ ਆਓ ਚੱਲਦੇ ਆ ਪਿੰਡ ਮੋਲਾ ਵਾਹਿਦਪੁਰ। ਕੱਟ। ਸੋ ਦੋਸਤੋ, ਪਹੁੰਚ ਚੁੱਕੇ ਹਾਂ ਅਸੀਂ ਪਿੰਡ ਮੋਲਾ ਵਾਹਿਦਪੁਰ ਰਾਏ ਨਿਵਾਸ, ਜੋ ਕਿ ਸਰਦਾਰ ਸਰਦਾਰਾ ਸਿੰਘ ਰਾਏ ਅਤੇ ਸਰਦਾਰਨੀ ਗੁਰਦੀਪ ਕੌਰ ਰਾਏ, ਉਹਨਾਂ ਦੇ ਪਰਿਵਾਰ ਦੇ ਨਾਲ ਕਰਦੇ ਹਾਂ ਗੱਲਬਾਤ। ਸੋ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਸਵਰਗਵਾਸੀ ਬੀਬੀ ਗੁਰਦੀਪ ਕੌਰ ਪਤਨੀ ਸਰਦਾਰਾ ਸਿੰਘ ਰਾਏ, ਜੋ ਕਿ ਅੱਠ ਇੱਕ ਦੋ ਹਜ਼ਾਰ ਬਾਈ ਨੂੰ ਬੀਬੀ ਜੀ ਦੇ ਬਗੀਚੀ ਦਾ ਉਦਘਾਟਨ ਕੀਤਾ ਗਿਆ ਅਤੇ ਆਪਾਂ ਬਗੀਚੀ ਦੇ ਵਿੱਚੋਂ ਵੀ ਤੁਹਾਨੂੰ ਦਿਖਾਵਾਂਗੇ ਅੱਜ ਹਰ ਤਰ੍ਹਾਂ ਦੇ ਫੁੱਲ ਬੂਟੇ ਅਤੇ ਫਲਦਾਰ ਬੂਟੇ ਲਗਾਏ ਗਏ, ਜੋ ਕਿ ਸਰਦਾਰ ਇਕਬਾਲ ਸਿੰਘ ਰਾਏ ਇਸ ਟਾਈਮ ਯੂ ਐਸ ਏ ਦੀ ਧਰਤੀ ਤੇ ਬੈਠੇ ਹੋਏ ਨੇ। ਉਹਨਾਂ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਤੇ ਜੋ ਕਿ ਬੀਬੀ ਜੀ ਦੀ ਬਗੀਚੀ ਬਣਾ ਕੇ ਪਿੰਡ ਦੇ ਵਿੱਚ ਇੱਕ ਮਿਸਾਲ ਕਾਇਮ ਕੀਤੀ। ਸੋ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਸ਼ਾਨਦਾਰ ਅਤੇ ਫੁੱਲਦਾਰ ਅਤੇ ਡੈਕੋਰੇਸ਼ਨ ਵਾਲੇ ਬੂਟੇ ਲਗਾਏ ਗਏ ਆ ਤੇ ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਨਿੰਮ ਪਹਿਲ ਦੇ ਆਧਾਰ ਤੇ ਲਗਾਈ ਗਈ ਹੈ ਤੇ ਆਪ ਦੇਖ ਸਕਦੇ ਹੋ ਬਹੁਤ ਹੀ ਵਧੀਆ ਅਤੇ ਸ਼ਾਨਦਾਰ ਬੂਟੇ, ਫੁੱਲਦਾਰ ਅਤੇ ਫਲਦਾਰ ਬੂਟੇ ਲਗਾਏ ਗਏ ਨੇ। ਦੇਖ ਸਕਦੇ ਹੋ ਤੁਸੀਂ ਬੇਬੇ ਜੀ ਦੀ ਬਗੀਚੀ, ਜੋ ਕਿ ਪਿੰਡ ਮੋਲਾ ਵਾਹਿਦਪੁਰ ਦੇ ਵਿੱਚ ਇੱਕ ਖਿੱਚ ਦਾ ਦ੍ਰਿਸ਼ ਬਣਦੀ ਹੈ। ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਜੋ ਕਿ ਅੱਜ ਪਿੰਡ ਵਾਸੀਆਂ ਵੱਲੋਂ Surinder Singh ਜੀ ਉਹਨਾਂ ਦਾ ਇੱਕ ਵਿਸ਼ੇਸ਼ ਸਨਮਾਨ ਰੱਖਿਆ ਗਿਆ ਤੇ ਪਿੰਡ ਵਾਸੀਆਂ ਨੇ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨ ਕਰਨਾ ਹੈ ਤੇ ਪਿੰਡ ਮੋਲਾ ਵਾਹਿਦਪੁਰ ਦੇ ਸਰਪੰਚ, ਪੰਚ ਅਤੇ ਸਮੂਹ ਨਗਰ ਨਿਵਾਸੀ, ਜੋ ਕਿ ਸਾਰਿਆਂ ਨੇ ਉਹਨਾਂ ਨੂੰ ਅੱਜ ਸਨਮਾਨ ਕਰਨਾ ਹੈ। ਤੇ ਆਓ ਸੋ ਗਰੀਬੀ ਰੇਖਾ ਵਿੱਚੋਂ ਉੱਠ ਕੇ ਅੱਜ ਪਹਿਲੀ ਵਾਰ ਪਿੰਡ ਦੇ ਵਿੱਚ ਪਹੁੰਚੇ ਨੇ ਵੱਡੇ ਅਫਸਰ ਬਣ ਕੇ। ਸੋ ਪਿੰਡ ਵਾਲਿਆਂ ਵੱਲੋਂ ਬਹੁਤ ਹੀ ਨਿੱਘਾ ਸਵਾਗਤ ਕੀਤਾ ਗਿਆ ਤੇ ਇਸੇ ਤਰ੍ਹਾਂ ਸਾਰਿਆਂ ਵੱਲੋਂ ਬਹੁਤ ਹੀ ਸਨਮਾਨ ਦਿੱਤਾ ਜਾ ਰਿਹਾ ਤੇ ਉਸ ਤੋਂ ਉਪਰੰਤ ਇਹਨਾਂ ਨੂੰ ਸਨਮਾਨ ਕੀਤਾ ਜਾਵੇਗਾ। ਵਿਸ਼ੇਸ਼ ਵਿਸ਼ੇਸ਼ ਤੌਰ ਤੇ ਸਾਡੇ ਇਕਬਾਲ ਸਿੰਘ ਜੀ ਯੂ ਐਸ ਏ, ਉਹਨਾਂ ਨੇ ਬਹੁਤ ਹੀ ਵਧੀਆ ਸ਼ਲਾਘਾਯੋਗ ਕਦਮ ਕੀਤਾ, ਜੋ ਕਿ ਇਸ ਪਾਰਕ ਦੇ ਵਿੱਚ ਸਾਰਿਆਂ ਨੂੰ ਸੱਦਾ ਪੱਤਰ ਦੇ ਕੇ ਬੁਲਾਇਆ।
Chief agriculture ਅਫਸਰ।
ਕ੍ਰਾਂਤੀ ਚਲਾਈ ਹੋਈ ਹੈ। ਇਸੇ ਤਰ੍ਹਾਂ ਮੈਂ ਆਪ ਸਭ ਨੂੰ ਵੀ ਇਹ ਮੈਸੇਜ ਦੇਣਾ ਚਾਹਾਂਗਾ ਕਿ ਜਿਵੇਂ ਸਾਡੇ ਸੁਰਿੰਦਰ ਸਿੰਘ ਜੀ ਪਿੰਡ ਮੋਲਾ ਵਾਹਿਦਪੁਰ ਤੋਂ ਪਿੰਡ ਦੇ ਵਿੱਚੋਂ ਪੜ੍ਹ ਕੇ ਅੱਜ ਇਸ ਐਡੇ ਵੱਡੇ ਅਹੁਦੇ 'ਤੇ ਪਹੁੰਚੇ ਨੇ, ਅਤੇ ਇਸੇ ਤਰ੍ਹਾਂ ਤੁਸੀਂ ਵੀ ਆਪਣੇ ਬੱਚਿਆਂ ਨੂੰ ਹੋ ਸਕਦਾ ਤਾਂ ਵੱਧ ਤੋਂ ਵੱਧ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਓ, ਤਾਂ ਕਿ ਆਉਣ ਵਾਲੇ ਸਮੇਂ ਨੂੰ ਜਿਵੇਂ ਸਾਡੇ ਵੀਰ ਜੀ ਅੱਜ ਐਡੇ ਵੱਡੇ ਅਹੁਦੇ 'ਤੇ ਆਏ ਨੇ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਸਰ, ਤੁਹਾਡਾ ਪਹਿਲਾਂ ਤਾਂ ਸਵਾਗਤ ਹੈ ਜੀ ਪੈਗਾਮ-ਏ-ਜਗਤ 'ਤੇ। ਸਰ, ਤੁਸੀਂ ਕੀ ਕਹਿਣਾ ਚਾਹੋਗੇ, ਜਿਵੇਂ ਕਿ ਅੱਜ ਤੁਹਾਡਾ ਪਿੰਡ ਵਾਸੀਆਂ ਨੇ ਬਹੁਤ ਹੀ ਵਧੀਆ ਢੰਗ ਦੇ ਨਾਲ ਤੁਹਾਡਾ ਪਿੰਡ ਦੇ ਵਿੱਚ ਸਵਾਗਤ ਕੀਤਾ ਔਰ ਤੁਹਾਨੂੰ ਸਨਮਾਨ ਕਰਨ ਵਾਸਤੇ ਤੇ ਐਨ ਆਰ ਆਈ ਵੀਰਾਂ ਵੱਲੋਂ ਵੀ ਸਹਿਯੋਗ ਕੀਤਾ ਜਾ ਰਿਹਾ, ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਮੇਰੇ ਨਗਰ ਦੇ ਪਤਵੰਤੇ ਸੱਜਣਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਮੇਰਾ ਇੱਥੇ ਸਨਮਾਨ ਕਰਕੇ ਮੇਰਾ ਜਿਹੜਾ ਮਾਣ ਵਧਾਇਆ। ਤੇ ਸਭ ਤੋਂ ਵੱਡੀ ਗੱਲ ਹੈ, ਮੈਂ ਜਿਹੜਾ ਸਾਡੇ ਪਿੰਡ ਦਾ ਇੱਕ ਗਰੁੱਪ ਬਣਿਆ ਹੋਇਆ, ਐਨ ਆਰ ਆਈ ਵੀਰਾਂ ਨੇ ਗਰੁੱਪ ਬਣਾਇਆ ਸੀਗਾ, ਤੇ ਮੈਂ ਬੜੇ ਚਿਰ ਤੋਂ ਜਿਹੜੀ ਇਹਨਾਂ ਦੀ ਐਕਟੀਵਿਟੀ ਸੀ ਜਿਹੜੀਆਂ ਉਹਨਾਂ ਨੂੰ ਸੁਣਦਾ ਹੁੰਦਾ ਸੀ। ਮੇਰੇ brother Paramjit I T B P ਚੋਂ ਰਿਟਾਇਰ ਹੋ ਕੇ ਆਏ, ਤਾਂ ਉਹ ਇਸ ਗਰੁੱਪ ਵਿੱਚ ਸਰਗਰਮ ਸੀਗੇ।
ਜੀ।
ਅਕਸਰ ਜਿਹੜਾ ਇਹ ਗਰੁੱਪ ਦਾ ਮੈਨੂੰ ਹਰ ਇੱਕ ਮੈਸੇਜ ਜਿਹੜਾ ਉਹ ਮੈਂ ਫਾਰਵਰਡ ਕਰਦੇ ਸੀ ਵੀ ਕੀ ਕੀ ਕਰ ਰਹੇ ਆ। ਤੇ ਪਿੱਛੇ ਪਿਛਲੇ ਹਫਤੇ ਦੀ ਗੱਲ ਹੈ, ਮੇਰੀ ਇਕਬਾਲ ਸਿੰਘ ਜੋ ਯੂ ਐਸ ਏ ਦੇ ਵਿੱਚ ਆ, ਉਹਨਾਂ ਨਾਲ ਗੱਲ ਹੋਈ ਸੀਗੀ। ਉਹਨਾਂ ਨੇ ਤਾਂ ਮੇਰੀ ਇੱਕ ਡਿਊਟੀ ਲਾਈ ਸੀ ਵੀ ਮੈਂ ਉੱਥੇ ਪਿੰਡ ਬੀਬੀ ਦੀ ਬਗੀਚੀ ਜਿਹੜੀ ਆ ਬਣਾਈ ਆ, ਤੇ ਉੱਥੇ ਜਾਮਣ ਦਾ ਬੂਟਾ ਲੱਗਾ ਹੋਇਆ, ਤੇ ਉਹ ਮਾੜਾ ਜਿਹਾ ਤੁਸੀਂ ਦੇਖ ਕੇ ਆਉਣਾ ਵੀ ਉਹ ਸੁੱਕਦਾ ਪਿਆ। ਤੇ ਬਾਈ ਚਾਂਸ ਮੇਰੀ ਜਿਹੜੀ ਆ ਪ੍ਰਮੋਸ਼ਨ ਹੋ ਗਈ as a deputy director agriculture.
ਠੀਕ ਹੈ ਜੀ।
ਉਹ ਤੋਂ ਬਾਅਦ ਪੋਸਟਿੰਗ ਹੋ ਗਈ ਮੇਰੀ ਤਰਨਤਾਰਨ ਦੇ ਵਿੱਚ ਬਤੌਰ ਮੁੱਖ ਖੇਤੀਬਾੜੀ ਅਫਸਰ, ਤੇ ਨਾਲ ਹੀ ਮੇਰੇ ਕੋਲ ਪ੍ਰੋਜੈਕਟ ਅਫਸਰ ਸ਼ੂਗਰ ਕੇਨ ਜਲੰਧਰ ਜਿਹੜਾ ਮਿੱਲਾਂ ਦਾ ਚਾਰਜ ਸੀਗਾ।
ਠੀਕ ਹੈ ਜੀ।
ਤੇ ਉਹ ਲਗਾਤਾਰ ਬਿਜੀ ਹੋਣ ਕਰਕੇ ਮੇਰੇ ਧਿਆਨ ਵਿੱਚੋਂ ਨਿਕਲ ਕੇ ਗੱਲ, ਤੇ ਫਿਰ ਉਹਨਾਂ ਦਾ ਉਲਾਂਭਾ ਆਇਆ ਮੇਰੇ ਬ੍ਰਦਰ ਨੂੰ। ਇਹਨਾਂ ਨੇ ਮੈਨੂੰ ਦੱਸਿਆ ਵੀ ਉਹਨੇ ਮੈਨੂੰ ਉਲਾਂਭਾ ਦਿੱਤਾ। ਮੈਂ ਫੋਨ ਕੀਤਾ, ਫਿਰ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਐਤਕੀ ਜ਼ਰੂਰ ਜਾਊਂਗਾ ਜਿਹੜਾ ਸ਼ਨੀਵਾਰ ਜਾਂ ਐਤਵਾਰ।
ਠੀਕ ਹੈ ਜੀ।
ਤੇ ਮੈਨੂੰ ਨਹੀਂ ਸੀ ਪਤਾ ਵੀ ਐਡਾ ਵੱਡਾ ਪ੍ਰੋਗਰਾਮ ਕਰਨਗੇ। ਮੈਂ ਸਾਰੇ ਸਾਡੇ ਗਰੁੱਪ ਦੇ ਮੈਂਬਰ, ਪਿੰਡ ਦੀ ਪੰਚਾਇਤ, ਪਿੰਡ ਦੇ ਜਿਹੜੇ ਮੇਰੇ ਪਤਵੰਤੇ ਸੱਜਣ ਆ, ਮੈਂ ਸਾਰਿਆਂ ਦਾ ਆਪਣੇ ਦਿਲੋਂ ਜਿਹੜਾ ਧੰਨਵਾਦ ਕਰਦਾ ਵੀ ਉਹਨਾਂ ਨੇ ਮੈਨੂੰ ਐਡਾ ਵੱਡਾ ਮਾਣ ਬਖਸ਼ਿਆ। ਸਭ ਤੋਂ ਵੱਡੀ ਗੱਲ ਇਹ ਹੈ ਵੀ ਮੈਂ ਇਸ ਛੋਟੇ ਜਿਹੇ ਪਿੰਡ ਦੇ ਵਿੱਚ ਆਪਣੇ ਪਿੰਡ ਦੇ ਪ੍ਰਾਇਮਰੀ ਸਕੂਲ ਤੋਂ ਜਿਹੜੀ ਸਿੱਖਿਆ ਹਾਸਲ ਕੀਤੀ, ਉਹ ਤੋਂ ਬਾਅਦ ਫਿਰ ਮੈਂ ਸਰਕਾਰੀ ਹਾਈ ਸਕੂਲ ਫਤਿਹਪੁਰ ਵਿਖੇ ਐਡਮਿਸ਼ਨ ਲਿਆ ਅਤੇ ਮੈਂ ਉੱਥੋਂ ਇੱਕ ਨੰਬਰ ਜਿਹੜੀ ਰੈਂਕ ਦੇ ਵਿੱਚ ਪਾਸ ਕਰਕੇ ਮੈਟ੍ਰਿਕ Punjab ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਐਡਮਿਸ਼ਨ ਲਿਆ ਉੱਨੀ ਸੌ ਛਿਆਸੀ ਦੇ ਵਿੱਚ, ਅਤੇ ਉੱਥੋਂ ਐਮ ਐਸ ਸੀ ਕਰਨ ਉਪਰੰਤ ਮੈਂ ਬਤੌਰ ਐਗਰੀਕਲਚਰ ਡਿਵੈਲਪਮੈਂਟ ਅਫਸਰ ਜਿਹੜਾ ਡਿਪਾਰਟਮੈਂਟ ਆਫ ਐਗਰੀਕਲਚਰ ਦੇ ਵਿੱਚ ਭਰਤੀ ਹੋ ਗਿਆ ਅਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਂ ਬਤੌਰ ਐਗਰੀਕਲਚਰ ਅਫਸਰ ਜਿਹੜਾ ਪ੍ਰਮੋਟ ਹੋਇਆ, ਅਤੇ ਉਸ ਤੋਂ ਬਾਅਦ ਇਸ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਸਤੰਬਰ ਦੇ ਵਿੱਚ ਮੇਰੀ ਜਿਹੜੀ ਪ੍ਰਮੋਸ਼ਨ ਹੈ as a deputy director agriculture ਹੋਈ ਹੈ। ਅਤੇ ਇਸ ਸਾਰੇ ਦਾ ਜਿਹੜਾ ਮੈਂ ਸਿਹਰਾ ਮੇਰੇ ਪਿੰਡ ਦੇ ਜਿਹੜੇ ਅਗਾਂਹ ਵਧੂ ਸੋਚ ਦੇ ਜਾਂ ਪਤਵੰਤੇ ਸੱਜਣ ਆ, ਕਿਉਂਕਿ ਇਹੋ ਜਿਹਾ ਪਿੰਡ ਆ ਜਿਹੜਾ ਇਤਿਹਾਸਿਕ ਪਿੰਡ ਆ, ਜਿੱਥੇ ਗੁਰੂਆਂ ਦੀ ਜਿਹੜੇ ਆ ਚਰਨ ਛੋਹ ਪ੍ਰਾਪਤ ਧਰਤੀ ਆ। ਅਤੇ ਮੈਂ ਸਾਰੇ ਹੀ ਆਪਣੇ ਪਿੰਡ ਦੇ ਵਾਸੀਆਂ ਦਾ, ਮੇਰੇ ਜਿਹੜੇ ਬਜ਼ੁਰਗ ਆ, ਵੱਡੇ ਭਰਾ ਅਤੇ ਛੋਟੇ ਬੱਚੇ ਆ, ਸਾਰਿਆਂ ਦਾ ਧੰਨਵਾਦ ਕਰਦਾ। ਅਤੇ ਮੈਂ ਬੇਨਤੀ ਵੀ ਕਰਦਾ ਵੀ ਆਪਣੇ ਜਿਹੜੀ ਆਉਣ ਵਾਲੀ ਪਨੀਰੀ ਆ, ਕਿਉਂਕਿ ਸਿੱਖਿਆ ਦੇ ਵਿੱਚ ਜਿਹੜਾ ਆ ਬੜਾ ਨਿਘਾਰ ਆ ਰਿਹਾ, ਅਤੇ ਉਹਨਾਂ ਨੂੰ ਜਿਹੜਾ ਆ ਇੱਕ ਆਪਣੇ ਪਿੰਡ ਦਾ ਕੋਈ ਵੀ ਜੇ ਬੱਚਾ ਤਰੱਕੀ ਕਰਦਾ ਤਾਂ ਉਹਨੂੰ ਐਜ ਏ ਰੋਲ ਮਾਡਲ ਜਿਹੜਾ ਲੈਣਾ ਚਾਹੀਦਾ। ਮੇਰਾ ਵੀ ਰੋਲ ਮਾਡਲ ਸੀਗਾ, ਜਦੋਂ ਮੈਂ ਦਸਵੀਂ ਦੇ ਵਿੱਚ ਸੀਗਾ ਅਤੇ ਮੇਰੇ ਟੀਚਰ ਪੁੱਛਦੇ ਸੀ ਵੀ ਤੂੰ ਕੀ ਕਰਨਾ, ਕਿਉਂਕਿ ਉਸ ਟਾਈਮ 'ਤੇ ਸਾਡੇ ਪਿੰਡ ਦੇ ਤਿੰਨ ਜਿਹੜੇ ਵਿਅਕਤੀ ਸੀਗੇ ਉਹ ਐਗਰੀਕਲਚਰ ਦੀ ਜਿਹੜੀ ਆ ਬੀ ਐਸ ਸੀ ਕਰਦੇ ਸੀਗੇ। ਅਤੇ ਜਿੱਦਾਂ ਹੁੰਦਾ ਦੇਖ ਕੇ ਮੇਰਾ ਵੀ ਮਨ ਕਰਿਆ, ਵੈਸੇ ਮੈਂ ਜਿਹੜਾ ਐਜ ਏ ਡਾਕਟਰ ਆਪਣੀ ਪ੍ਰੋਫੈਸ਼ਨ ਕਰਨਾ ਚਾਹੁੰਦਾ ਸੀ, ਲੇਕਿਨ ਕਿਸੇ ਦੀ ਗਾਈਡੈਂਸ ਨਾ ਹੋਣ ਕਰਕੇ ਮੇਰੇ ਰੋਲ ਮਾਡਲ ਉਹ ਹੀ ਬਣ ਗਏ। ਇੱਕ ਸਾਡੇ ਸਰਦਾਰ ਨਿਰਮਲ ਸਿੰਘ ਸੀਗੇ, ਉਹ ਵੀ ਐਗਰੀਕਲਚਰ 'ਚੋਂ ਡਿਪਾ ਜਿਹੜੇ ਰਿਟਾਇਰ ਹੋਏ ਆ। ਫਿਰ ਸਾਡਾ ਮੇਰਾ ਭਤੀਜਾ ਲੱਗਦੇ ਆ ਸਾਡੇ ਆਪਣੇ ਘਰਾਂ 'ਚੋਂ, ਪਹਿਲਾਂ ਰਾਮਜੀਤ ਸੁਮਨ ਸੀ, ਹੁਣ ਰਣਜੀਤ ਸਿੰਘ ਸੁਮਨ ਬਣ ਗਏ ਆ। ਉਹ ਡਾਇਰੈਕਟਰ ਜਿਹੜਾ ਆ ਫੋਰੈਸਟ ਰਿਸਰਚ ਇੰਸਟੀਚਿਊਟ ਦੇ ਵਿੱਚੋਂ ਰਿਟਾਇਰ ਹੋਏ। ਇਸੇ ਤਰ੍ਹਾਂ ਸਾਡੇ ਮਾਸਟਰ ਬਚਨਾ ਰਾਮ ਜੀ ਦੇ ਬੇਟੇ ਜਸਵੰਤ ਰਾਏ ਜੀ, ਉਹ ਵੀ ਐਗਰੀਕਲਚਰ 'ਚ ਚੀਫ ਐਗਰੀਕਲਚਰ ਅਫਸਰ ਰਿਟਾਇਰ ਹੋਏ।
ਸੋ ਸਰ, ਮੈਂ ਇੱਥੇ ਤੁਹਾਡੀ ਗੱਲ ਰੋਕਦਾ, ਇੱਥੇ ਤੁਹਾਡੀ ਮੈਂ ਗੱਲ ਰੋਕਦਾ।
ਉਹ ਰੋਡਲ ਰੋਲ ਮਾਡਲ ਬਣੇ ਸੀਗੇ।
ਤੁਸੀਂ ਅੱਜ ਕੱਲ੍ਹ ਦੀ ਜਿਹੜੀ ਯੰਗ ਪੀੜ੍ਹੀ ਆ, ਜੋ ਕਿ ਇੱਕ ਦਸਵਾਂ ਦਰਿਆ ਨਸ਼ਿਆਂ ਦਾ ਤੁਰਿਆ ਹੋਇਆ, ਉਸ ਤੋਂ ਤੁਸੀਂ ਕੀ ਕਹਿਣਾ ਚਾਹੋਗੇ ਕਿ ਅੱਜ ਕੱਲ੍ਹ ਦੀ ਜਿਹੜੀ ਯੰਗ ਪੀੜ੍ਹੀ ਆ, ਉਹ ਜਿਹੜਾ ਪੜ੍ਹ ਲਿਖ ਕੇ ਕਿਸੇ ਉੱਚ ਵਿਦਿਆਲਿਆਂ ਦੇ ਵਿੱਚ ਪੜ੍ਹ ਲਿਖ ਕੇ ਜਿਵੇਂ ਤੁਸੀਂ ਵਧੀਆ ਮੁਕਾਮ ਹਾਸਲ ਕੀਤਾ, ਇਸੇ ਤਰ੍ਹਾਂ ਉਹ ਵੀ ਇਹ ਮਤਲਬ ਵਿੱਦਿਆ ਪੜ੍ਹ ਕੇ ਅਗਾਂਹ ਆਪਣੇ ਮੁਕਾਮ ਹਾਸਲ ਕਰਨ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਜੀ ਜੀ ਮੈਂ ਨਾ ਕਈ ਵਾਰੀ ਜਦੋਂ ਦਸਵੀਂ ਦਾ ਰਿਜ਼ਲਟ ਆਉਂਦਾ ਜਾਂ ਪਲੱਸ ਟੂ ਦਾ ਰਿਜ਼ਲਟ ਆਉਂਦਾ, ਕਈ ਵਾਰੀ ਉਸ ਵੇਲੇ ਨਮੋਸ਼ੀ ਜਿਹੜੀ ਆ ਸਾਨੂੰ ਹੁੰਦੀ ਆ, ਕਿਉਂਕਿ ਹੁਸ਼ਿਆਰਪੁਰ ਜ਼ਿਲ੍ਹਾ ਜਿਹੜਾ ਇੱਕ ਇਹੋ ਜਿਹਾ ਜ਼ਿਲ੍ਹਾ ਸੀ Punjab ਦਾ ਜਿੱਥੇ ਜਿਹੜੀ ਆ ਪੜ੍ਹਾਈ ਦਾ ਬਹੁਤ ਮਤਲਬ ਜ਼ਿਆਦਾ ਇੱਥੇ ਸੀਗਾ ਪਸਾਰ। ਤੁਸੀਂ ਹੈਰਾਨ ਹੋਵੋਗੇ ਵੀ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚੋਂ ਲਗਭਗ ਇੱਕ ਸੌ ਜਿਹੜਾ ਬੰਦਾ ਉਹ ਆਈ ਏ ਐਸ ਅਫਸਰ ਜਿਹੜਾ ਸਾਡਾ ਬਣਿਆ ਸੀਗਾ।
ਤੇ ਅੱਜ ਜਦੋਂ ਰਿਜ਼ਲਟ ਦੇਖਦੇ ਆ ਤਾਂ ਹੁਸ਼ਿਆਰਪੁਰ ਦੇ ਵਿੱਚ ਐਜੂਕੇਸ਼ਨ ਜਿਹੜੀ ਆ ਉਹ ਇੱਥੋਂ ਸ਼ਿਫਟ ਹੋ ਕੇ ਜਿਹੜੇ ਮਾਲਵੇ ਦੇ ਜ਼ਿਲ੍ਹੇ ਆ, ਬਠਿੰਡਾ, ਮਾਨਸਾ, ਉੱਧਰ ਚਲ ਗਈ ਆ। ਮੈਂ ਸਾਡੇ ਆਉਣ ਜਿਹੜੀ ਨਵੀਂ ਜਨਰੇਸ਼ਨ ਹੈ, ਸਾਰਿਆਂ ਨੂੰ ਬੱਚਿਆਂ ਨੂੰ ਇਹ ਅਪੀਲ ਕਰਦਾ ਵੀ ਤੁਸੀਂ ਆਪਣੇ ਪੇਰੈਂਟਸ ਦਾ ਜਿਹੜਾ ਸਹਾਰਾ ਬਣਨਾ। ਜੇ ਤੁਹਾਡੇ ਪਿੰਡ ਦੇ ਕੋਈ ਰੋਲ ਮਾਡਲ ਹੈ, ਉਹਨਾਂ ਨੂੰ ਤੁਸੀਂ ਅੱਗੇ ਦੇਖ ਕੇ ਆਪਣੀ ਜਿਹੜੀ ਆ ਅੱਗੇ ਇੱਕ ਨਿਸ਼ਾਨਾ ਜਿਹੜਾ ਆ ਉਹਨੂੰ ਤੁਸੀਂ ਫਿਕਸ ਕਰੋ। ਮੈਂ ਬੇਨ- ਆਹ ਜਿਹੜਾ ਆਪਣਾ ਇਕਬਾਲ ਸਿੰਘ ਦਾ ਮੈਂ ਥੋੜ੍ਹਾ ਜਿਹਾ ਜ਼ਿਕਰ ਕਰਨਾ ਚਾਹੁੰਦਾ।
ਜੀ।
ਇਹ ਜਦੋਂ ਇੱਥੇ ਹੁੰਦਾ ਸੀਗਾ, ਇਹ ਅਮਰੀਕਾ ਜਾਣ ਤੋਂ ਬਾਅਦ ਇੱਕ ਉਹਨੇ ਨਾ ਟਾਰਗੇਟ ਮਿੱਥਿਆ ਸੀਗਾ, ਉਹ ਬੜਾ ਮਸ਼ਹੂਰ ਹੋਇਆ ਸੀ ਨੰਗੇ ਪੈਰਾਂ ਵਾਲਾ।
ਜੀ ਜੀ ਬਿਲਕੁਲ ਬਿਲਕੁਲ।
ਮੈਨੂੰ ਜਦੋਂ ਪਹਿਲੀ ਵਾਰੀ ਨਾ ਦੋ ਕੁ ਸਾਲ ਪਹਿਲਾਂ ਉਹਨਾਂ ਦਾ ਫੋਨ ਆਇਆ ਅਮਰੀਕਾ ਤੋਂ, ਤੇ ਮੈਨੂੰ ਕਹਿੰਦਾ ਮੈਂ ਇਕਬਾਲ ਬੋਲਦਾ। ਮੈਂ ਕਿਹਾ ਕਿਹੜਾ? ਆਪਣੇ ਮੂੰਹੋਂ ਹੀ ਉਹਨੇ ਕਿਹਾ ਵੀ ਮੈਂ ਨੰਗੇ ਪੈਰਾਂ ਵਾਲਾ।
ਸੋ ਇਹੀ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹਾਂਗਾ ਕਿ
ਮੈਂ ਹਾਂ ਮੈਂ ਇਸ ਉਸ ਬੰਦੇ ਦੀ ਡਿਟਰਮੀਨੇਸ਼ਨ ਜਿਹੜੀ ਸੀ, ਉਹ ਡਿਟਰਮੀਨੇਸ਼ਨ ਕਰਕੇ ਅੱਜ ਉਹ ਅਮਰੀਕਾ ਬੈਠਾ।
ਹਾਂਜੀ ਹਾਂਜੀ
ਤੇ ਇਸੇ ਤਰ੍ਹਾਂ ਜਿਹੜੇ ਸਾਡੇ ਅਗਲੀ ਪੀੜ੍ਹੀ ਦੇ ਬੱਚੇ ਆ, ਉਹਨਾਂ ਨੂੰ ਡਿਟਰਮੀਨੇਸ਼ਨ ਕਰਨੀ ਪਊਗੀ ਤੇ ਨਸ਼ਿਆਂ ਤੋਂ ਜਿਹੜਾ ਬਚਾਅ ਰੱਖਣਾ ਪਊਗਾ, ਕਿਉਂਕਿ ਸਾਡੇ ਜਿਹੜੇ ਪੇਰੈਂਟਸ ਆ ਬੜੀ ਮਿਹਨਤ ਨਾਲ ਬੱਚਿਆਂ ਦੀ ਜਿਹੜੀ ਆ ਪਰਵਰਿਸ਼ ਕਰਦੇ ਆ, ਤੇ ਬੱਚੇ ਜਿਹੜੇ ਆ ਉਹਨਾਂ ਦਾ ਵੀ ਫਰਜ਼ ਬਣਦਾ ਵੀ ਆਪਣੇ ਪੇਰੈਂਟਸ ਜਿਹੜੇ ਆ ਉਹਨਾਂ ਦੀ ਵੱਧ ਤੋਂ ਵੱਧ ਜਿਹੜੀ ਆ ਉਹ ਸੇਵਾ ਕਰਨ।
ਤੇ ਜੀ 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 ਸੋ ਮੇਰੇ ਨਾਲ ਵੀ ਇਸੇ ਤਰ੍ਹਾਂ ਜਿਵੇਂ ਤੁਸੀਂ ਦੱਸਿਆ ਕਿ ਮੈਨੂੰ ਵੀ ਇਕਬਾਲ ਭਾਜੀ ਉਹਨਾਂ ਦੀ ਕਾਲ ਫਸਟ ਟਾਈਮ ਜਦੋਂ ਆਈ ਨਾ, ਮੈਂ ਹੈਰਾਨ ਹੋ ਗਿਆ ਕਿ ਯਾਰ ਮੇਰਾ ਤਾਂ ਅਮਰੀਕਾ ਦੇ ਵਿੱਚ ਕੋਈ ਲਿੰਕ ਨਹੀਂ ਹੈਗਾ, ਵੀ ਮੈਨੂੰ ਕਾਲ ਆਈ।
ਹਾਂਜੀ ਜੀ,
ਮੈਨੂੰ ਇਹਨਾਂ ਨੇ ਕਿਹਾ ਕਿ ਨਵੀ, ਜਿੱਦਾਂ ਮੇਰਾ ਸਟੂਡੀਓ ਕਰਕੇ ਨਵੀ ਜ਼ਿਆਦਾ, ਉੱਦਾਂ ਮੇਰਾ ਨਾਮ ਬਲਜਿੰਦਰ ਹੈ, ਤੇ ਮੈਨੂੰ ਕਹਿੰਦੇ ਨਵੀ ਵੀ ਇੱਦਾਂ ਦਾ ਕਰਕੇ ਤੇਰੀਆਂ ਨਾ ਮੈਂ ਵੀਡੀਓ ਦੇਖਦਾ ਨਾ, ਤੂੰ ਲਾਈਵ ਵਗੈਰਾ ਕਰਦਾ, ਤੇ ਮੈਂ ਇਕਬਾਲ ਬੋਲ ਰਿਹਾ ਮੋਲੇ ਤੋਂ।
ਹਾਂਜੀ, ਹੂੰ
ਮੈਂ ਹੌਲੀ ਹੌਲੀ ਜਿੱਦਾਂ ਉਹਨਾਂ ਨੇ ਮੈਨੂੰ ਦੱਸਿਆ, ਜਿਸ ਤਰ੍ਹਾਂ ਤੁਹਾਨੂੰ ਦੱਸਿਆ, ਇਸੇ ਤਰ੍ਹਾਂ ਉਸੇ ਗੱਲ ਤੇ ਮੇਰੇ ਨਾਲ ਵੀ।
ਹਾਂਜੀ,
ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਭਾਜੀ ਮੈਂ ਤੁਹਾਨੂੰ ਵੈਸੇ ਬਾਈ ਫੇਸ ਮੈਂ ਤੁਹਾਨੂੰ ਜਾਣਦਾ ਹਾਂ, ਬਟ ਮੈਨੂੰ ਤੁਹਾਡਾ ਨਾਂ ਦਾ ਨਹੀਂ ਪਤਾ।
ਹੂੰ
ਤੇ ਫਿਰ ਉਹਨਾਂ ਨੇ ਵੀ ਜਿੱਦਾਂ ਕਿਹਾ ਨਾ ਵੀ ਮੈਂ ਇਕਬਾਲ ਇੱਦਾਂ ਦਾ ਕਰਕੇ, ਮੈਂ ਕਿਹਾ ਭਾਜੀ, ਫਿਰ ਮੇਰੇ ਦਿਮਾਗ 'ਚ ਜਿੱਦਾਂ ਉਹਨਾਂ ਨੇ ਨਹੀਂ ਇਹ ਗੱਲ ਕਹੀ ਕਿ ਮੈਂ ਨੰਗੇ ਪੈਰੀ, ਮੈਂ ਕਿਹਾ ਭਾਜੀ ਤੁਸੀਂ ਨੰਗੇ ਪੈਰੀ ਨਹੀਂ ਸੀ ਰਹਿੰਦੇ ਹੁੰਦੇ?
ਹੂੰ
ਉਹਨਾਂ ਨੇ ਮੈਨੂੰ ਇਹ ਗੱਲ ਕਹੀ, ਬਿਲਕੁਲ, ਕਹਿੰਦੇ ਤੂੰ ਸਹੀ ਪਛਾਣਿਆ ਵੀ ਤੈਂ ਮੇਰੇ ਬੋਲ ਤੋਂ ਹੀ ਮੈਨੂੰ ਪਹਿਚਾਣ ਲਿਆ।
ਹਾਂਜੀ।
ਪਰ ਅੱਜ ਉਹਨਾਂ ਦੀ ਪਹਿਚਾਣ ਤੁਸੀਂ ਸਾਰੇ ਪਿੰਡ ਪਿੰਡ ਨਿਵਾਸੀ ਔਰ ਐਨ ਆਰ ਆਈ ਵੀਰ ਜਿੰਨੇ ਵੀ ਉਹਨਾਂ ਦੇ ਨਾਲ ਗਰੁੱਪ ਦੇ ਵਿੱਚ ਕੰਮ ਕਰਦੇ ਆ, ਮੈਂ ਉਹਨਾਂ ਨੂੰ ਇਹੀ ਬੇਨਤੀ ਕਰੂੰਗਾ ਕਿ ਵੀਰ ਉਹਨਾਂ ਨੇ, ਇਕਬਾਲ ਵੀਰ ਉਹਨਾਂ ਨੇ ਔਰ ਉਹਨਾਂ ਦੀ ਐਨ ਆਰ ਆਈ ਜਿੰਨੀ ਵੀ ਔਰ ਨਗਰ ਨਿਵਾਸੀਆਂ ਵੱਲੋਂ ਜੋ ਵੀ ਵਧੀਆ ਉਪਰਾਲੇ ਹੁੰਦੇ ਆ, ਮੈਂ ਇਹ ਕਹੂੰਗਾ ਕਿ ਤੁਸੀਂ ਦਿਨ ਰਾਤ ਉਹਨਾਂ ਦਾ ਸਾਥ ਦਿਓ, ਜੋ ਕਿ ਚੰਗੇ ਕੰਮਾਂ ਵੱਲ, ਜਿਵੇਂ ਕਿ ਇੱਕ ਵੀਰ ਹੋਣੀ ਅੱਜ ਬਹੁਤ ਵਧੀਆ ਮੁਕਾਮ ਹਾਸਲ ਕਰਕੇ ਆਏ ਨੇ, ਔਰ ਚੰਗੇ ਕੰਮਾਂ ਵੱਲ ਸਾਰਿਆਂ ਦਾ ਧਿਆਨ ਜਾਵੇ। ਇਸੇ ਤਰ੍ਹਾਂ ਆਪਾਂ ਕਰਦੇ ਹਾਂ। ਅੱਜ ਬੇਟੀ ਦਾ ਬਰਥਡੇ ਆ, ਉਹਦੇ ਬਾਰੇ ਵੀ ਗੱਲ ਕਰਨੀ ਆ। ਇਕਬਾਲ ਭਾਜੀ ਉਹਨਾਂ ਨੇ ਸਪੈਸ਼ਲ ਭਾਜੀ ਉਹਨਾਂ ਨੂੰ ਇੱਕ ਤਾਂ ਸਨਮਾਨਿਤ ਕਰਨ ਦਾ ਪ੍ਰੋਗਰਾਮ ਰੱਖਿਆ, ਦੂਸਰਾ ਉਹਨਾਂ ਨੇ ਬੇਬੇ ਦੀ ਬਗੀਚੀ ਦੇ ਵਿੱਚ ਅੱਜ ਬੇਟੀ ਦੇ ਬਰਥਡੇ ਦੇ ਵਾਸਤੇ ਬੂਟਾ ਲਗਾਉਣਾ, ਉਹਦੇ ਵਾਸਤੇ ਵੀ ਤੁਸੀਂ ਸਾਰਿਆਂ ਨੇ ਨਾਲ ਸਾਥ ਦੇਣਾ ਔਰ ਬੂਟਾ ਲਗਾਵਾਂਗੇ। ਤੇ ਬਾਪੂ ਜੀ ਹੁਣੀ ਵੀ ਬੈਠੇ ਹੋਏ ਨੇ, ਇਹ ਬਾਪੂ ਜੀ ਉਹਨਾਂ ਵੱਲ ਵੀ ਦਿਖਾ ਦੇਣਾ।
ਇੱਕ ਇੱਕ ਮੈਂ ਥੋੜ੍ਹਾ ਜਿਹਾ ਮਾੜੀ ਜਿਹੀ ਗੱਲ ਕਰਨੀ ਚਾਹੁੰਦਾ।
ਜਿੱਦਾਂ ਇਹ ਉਹਨਾਂ ਨੇ ਬਣਾਈ ਹੈ ਬੇਬੇ ਦੀ ਬਗੀਚੀ, ਤੇ ਮੈਂ ਇਸ ਬਗੀਚੀ ਨੂੰ ਜਿਹੜਾ ਅਡਾਪਟ ਕਰਦਾ ਤੇ ਮੈਂ ਜਦੋਂ ਵੀ ਪਿੰਡ ਆਵਾਂਗਾ ਤੇ ਇਸ ਬਗੀਚੀ ਦੇ ਵਿੱਚ ਜਿਹੜਾ ਆ ਸਾਰੀ ਇਹਦੀ ਦੇਖਭਾਲ ਜਿਹੜੀ ਉਹ ਕਰਕੇ ਜਾਊਂਗਾ।
ਜੀ ਜੀ
ਤੇ ਮੇਰਾ ਵੀ ਇਹ ਇਕਬਾਲ ਸਿੰਘ ਨੂੰ ਵੀ ਮੈਂ ਵਿਸ਼ਵਾਸ ਦਵਾਉਣਾ ਵੀ ਅੱਗੇ ਤੋਂ ਮੈਂ ਇਸ ਬਗੀਚੀ ਨੂੰ ਜਾਂ ਹੋਰ ਪਿੰਡ ਦੇ ਜਿਹੜੇ ਡਿਵੈਲਪਮੈਂਟ ਦੇ ਆ ਉਹਦੇ ਵਿੱਚ ਵੀ ਸਾਰਿਆਂ ਦਾ ਵੱਧ ਚੜ੍ਹ ਕੇ ਜਿਹੜਾ ਹਿੱਸਾ ਦਊਂਗਾ। ਤੇ ਮੈਂ ਖਾਸ ਤੌਰ ਤੇ ਧੰਨਵਾਦ ਕਰਨਾ ਚਾਹੁੰਦਾ ਸਾਡੇ ਡੀ ਪੀ ਆਈ ਮਾਸਟਰ ਸੀਗੇ, ਜਦੋਂ ਅਸੀਂ ਛੋਟੇ ਛੋਟੇ ਪੜ੍ਹਦੇ ਸੀਗੇ, ਸਰਦਾਰ ਹਰਭਜਨ ਸਿੰਘ ਜੀ ਵੀ, ਉਹ ਵੀ ਉਚੇਚੇ ਤੌਰ ਤੇ ਪਹੁੰਚੇ ਆ। ਇਹ ਵੀ ਇੱਕ ਜਿਹੜੇ ਪਿੰਡ ਦੇ ਜਿਹੜੇ ਟੀਚਰ ਲੱਗੇ ਸੀ ਉਹ ਵੀ ਰੋਲ ਮਾਡਲ ਹੁੰਦੇ ਆ, ਕਿਉਂਕਿ ਅਧਿਆਪਕ ਹੀ ਜਿਹੜਾ ਇੱਕ ਸਮਾਜ ਦੀ ਨੀਂਹ ਜਿਹੜਾ ਆ ਉਹ ਉਸਾਰਦਾ। ਸਾਡੇ ਸਾਬਕਾ ਸਰਪੰਚ ਲਾਡੀ ਜੀ ਆ, ਇਹ ਵੀ ਬੈਠੇ ਆ। ਮੈਂ ਸਾਰੇ ਹੀ ਨਗਰ ਨਿਵਾਸੀਆਂ ਦਾ, ਬੀਬੀਆਂ ਦਾ, ਭੈਣਾਂ ਦਾ, ਸਾਰਿਆਂ ਦਾ ਧੰਨਵਾਦ ਕਰਦਾ ਵੀ ਤੁਸੀਂ ਮੈਨੂੰ ਇੰਨਾ ਜਿਹੜਾ ਮਾਣ ਬਖਸ਼ਿਆ।
ਸੋ ਇਸੇ ਤਰ੍ਹਾਂ ਆਪਾਂ ਡੀਪੀ ਸਰ ਉਹਨਾਂ ਨਾਲ ਵੀ ਦੋ ਸ਼ਬਦ ਜ਼ਰੂਰ ਲਵਾਂਗੇ, ਕਿਉਂਕਿ ਇਹਨਾਂ ਨੇ ਪੜ੍ਹਾਈਆਂ ਕਰਾਈਆਂ ਔਰ ਅੱਜ ਤੱਕ ਇਹਨਾਂ ਨੇ ਕਾਫੀ ਬੱਚੇ ਜਿਹੜੇ ਕਿ ਉੱਚੀਆਂ ਬੁਲੰਦੀਆਂ ਤੇ ਪਹੁੰਚੇ ਹੋਣਗੇ।
ਧੰਨਵਾਦ।
ਸਰ, ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਵੱਡਾ ਜਿਹੜਾ ਅਖਲਾਕ ਨਹੀਂ ਪੈ ਗਿਆ, ਡਿਸਪਲਿਨ।
ਜੀ
ਡਿਸਪਲਿਨ ਹਰ ਇੱਕ ਚੀਜ਼ ਲਈ ਡਿਸਪਲਿਨ ਬਹੁਤ ਜ਼ਰੂਰੀ ਹੈ। ਡਿਸਪਲਿਨ ਬਿਲਕੁਲ ਗਾਇਬ ਹੋ ਗਿਆ ਅੱਜ ਕੱਲ੍ਹ ਦੇ ਸਕੂਲਾਂ ਦੇ ਵਿੱਚ। ਕੁਛ ਡਰ ਹੋਣਾ ਚਾਹੀਦਾ, ਕੋਈ ਡਿਸਪਲਿਨ ਹੋਣਾ ਚਾਹੀਦਾ, ਉਹਦੇ ਨਾਲ ਪ੍ਰਾਪਤੀਆਂ ਹੁੰਦੀਆਂ। ਜਦੋਂ ਡਰ ਹੈ ਨਹੀਂ, ਡਿਸਪਲਿਨ ਹੈ ਨਹੀਂ, ਫਿਰ ਪ੍ਰਾਪਤੀ ਵਾਲੀ ਮੰਜ਼ਿਲ 'ਤੇ ਪਹੁੰਚ ਨਹੀਂ ਹੁੰਦੀ। ਇਹ ਸਭ ਤੋਂ ਵੱਡਾ ਕਾਰਨ ਇਹ ਹੈ।
ਸਰ, ਜਿਸ ਸਮੇਂ ਤੁਸੀਂ ਪੜ੍ਹਾਉਂਦੇ ਸੀਗੇ, ਕਿਉਂਕਿ ਮੈਂ ਖੁਦ ਵੀ ਫਤਿਹਪੁਰ ਦੇ ਸਕੂਲ ਦੇ ਵਿੱਚ ਪੜ੍ਹਾਈ ਕੀਤੀ ਆ, ਉਹਨਾਂ ਸਮਿਆਂ ਦੇ ਵਿੱਚ ਜੋ ਕਿ ਟੀਚਰਾਂ ਦਾ ਡਰ ਮਾਪਿਆਂ ਦੇ ਡਰ ਤੋਂ ਵੀ ਵੱਧ ਹੁੰਦਾ ਸੀਗਾ, ਕਿਉਂਕਿ ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਆ ਉਹਨਾਂ ਨੂੰ ਬਿਲਕੁਲ ਡਰ ਨਹੀਂ ਰਿਹਾ। ਇਹ ਗੱਲ ਬਿਲਕੁਲ ਸੋਲਾਂ ਆਨੇ ਸਾਬਤ ਹੋ ਰਹੀ ਆ ਤੇ ਸੱਚੀਆਂ ਨੇ। ਤੋ ਇਸੇ ਤਰ੍ਹਾਂ ਆਪਾਂ ਹੁਣ ਬੂਟਾ ਲਗਾਉਣ ਦੀ ਵੀ ਰਸਮ ਕਰਨੀ ਆ ਤੇ ਆਪਾਂ ਬੂਟਾ ਲਗਾਵਾਂਗੇ ਉੱਧਰ ਤੇ ਉਸ ਤੋਂ ਬਾਅਦ ਵਿੱਚ ਅਗਲਾ ਇਕਬਾਲ ਵੀਰ ਜੀ, ਉਹਨਾਂ ਦੇ ਬ੍ਰਦਰ ਨੇ ਮਨਰਾਜ ਭਾਜੀ, ਉਹਨਾਂ ਨਾਲ ਵੀ ਕਰਾਂਗੇ ਗੱਲਬਾਤ। ਅੱਛਾ ਭਾਜੀ, ਤੁਸੀਂ ਦੱਸੋ ਕਿ ਤੁਹਾਡੇ ਇਹ ਮਤਲਬ ਮਾਈਂਡ ਦੇ ਵਿੱਚ ਕਿੱਦਾਂ ਆਇਆ ਕਿ ਆਪਾਂ ਪਿੰਡ ਦੇ ਵਿੱਚ ਇੱਕ ਬਗੀਚੀ ਬਣਾ ਕੇ ਬੱਚਿਆਂ ਨੂੰ ਜਾਂ ਮਤਲਬ ਆਪਣੇ ਸਾਫ਼ ਵਾਤਾਵਰਨ ਪਿੰਡ ਵਾਸੀਆਂ ਨੂੰ ਦਈਏ, ਇਹ ਕਿਵੇਂ ਆਇਆ ਜੀ ਤੁਹਾਡੇ ਮਨ 'ਚ?
ਇਹ ਇੱਦਾਂ ਸੀਗਾ ਜੀ, ਇਸ ਜਗ੍ਹਾ ਦੇ ਜਿਹੜੇ ਮੇਨ ਮਾਲਕ ਆ ਨਾ, ਉਹ ਬਹੁਤ ਚਿਰ ਤੋਂ ਵਿਦੇਸ਼ਾਂ ਵਿੱਚ ਰਹਿੰਦੇ ਆ।
ਹਾਂਜੀ, ਠੀਕ ਹੈ ਜੀ।
ਇਹਦਾ ਇਹ ਪਹਿਲਾਂ ਹੀ ਦਿਮਾਗ ਵਿੱਚ ਸੀਗਾ ਵੀ ਇੱਕ ਦਿਨ ਤਾਂ ਵਿਕਣਾ ਹੀ ਆ।
ਜੀ ਬਿਲਕੁਲ।
ਤਾਂ ਸਾਡੀ ਮਾਤਾ ਦੇ ਚਿੱਤ 'ਚ ਸੀਗਾ ਕਿ ਜੇ ਇਹ ਜਗ੍ਹਾ ਵਿਕੀ ਤਾਂ ਅਸੀਂ ਲਵਾਂਗੇ, ਕਿਉਂ ਸਾਡਾ ਇੱਥੇ ਸਾਡੇ ਘਰ ਆ, ਹਵੇਲੀਆਂ ਸਾਡੀਆਂ ਇੱਥੇ, ਵੀ ਨਾਲ ਥਾਂ ਰਲ ਜਾਏ ਤਾਂ ਚੰਗੀ ਗੱਲ ਹੁੰਦੀ ਤੇ ਮਾਤਾ ਜੀ ਸਾਡੇ ਪੂਰੇ ਹੋ ਗਏ।
ਜੀ। ਜੀ, ਜੀ। ਹਾਂਜੀ।
ਉਹ ਤੋਂ ਮਗਰੋਂ ਇਸ ਪਰਿਵਾਰ ਨਾਲ ਇਕਬਾਲ ਸਿੰਘ ਦੀ ਗੱਲਬਾਤ ਹੋਈ, ਤਾਂ ਉਹਨਾਂ ਨੇ ਵੀ ਇਸ ਗੱਲ ਨੂੰ ਆਪਣੇ ਦਿਮਾਗ ਵਿੱਚ ਰੱਖ ਕੇ ਵੀ ਜੇ ਮਾਤਾ ਦਾ ਸੁਪਨਾ ਸੀ ਤੇ ਅਸੀਂ ਪਹਿਲ ਇਕਬਾਲ ਸਿੰਘ ਤੇਰੀ ਰੱਖਾਂਗੇ ਤੇ ਤੁਹਾਨੂੰ ਦੇਵਾਂਗੇ ਥਾਂ।
ਠੀਕ ਹੈ ਜੀ। ਸਹੀ ਹੈ ਜੀ।
ਅਸੀਂ ਉਸ ਪਰਿਵਾਰ ਦੇ ਵੀ ਬਹੁਤ ਰਿਣੀ ਆ ਜਿਨ੍ਹਾਂ ਨੇ ਇਸ ਸਾਡੀ ਮਾਤਾ ਦੇ ਬੋਲ ਨੂੰ ਪੁਗਾਇਆ ਤੇ ਉਹਨੇ ਇਹ ਜਗ੍ਹਾ ਪਹਿਲ ਦੇ ਤੌਰ ਤੇ ਇਕਬਾਲ ਨੂੰ ਦਿੱਤੀ।
ਸਹੀ ਹੈ ਜੀ।
ਫਿਰ ਇੱਥੇ ਸੀਗਾ ਵੀ ਉਹਦੀ ਯਾਦ ਵਿੱਚ ਕੋਈ ਬਗੀਚਾ ਬਣੇ ਜਾਂ ਕੋਈ ਨਿਆਣਿਆਂ ਦੇ ਖੇਲਣ ਲਈ ਪਾਰਕ ਬਣ ਜਾਏ, ਤੇ ਫਿਰ ਇਹੀ ਡਿਸੀਜਨ ਲਿਆ ਗਿਆ ਵੀ ਇੱਥੇ ਬੂਟੇ ਬਾਟੇ ਲਾ ਦਈਏ ਤੇ ਇੱਥੇ ਨਿਆਣੇ ਖੇਲੀ ਵੀ ਜਾਣਗੇ, ਕੋਈ ਫਲ ਖਾ ਲੂਗਾ।
ਸਹੀ ਹੈ, ਠੀਕ ਹੈ,
ਇਹ ਹੌਲੀ ਹੌਲੀ ਤਿਆਰ ਹੋ ਰਹੀ ਆ।
ਠੀਕ ਹੈ ਜੀ।
ਹਾਂਜੀ।
ਚਲੋ ਇਹ ਤਾਂ ਬਹੁਤ ਵਧੀਆ ਜਿਹੜਾ ਕਿ ਉਪਰਾਲਾ ਕੀਤਾ ਗਿਆ ਇਕਬਾਲ ਭਾਜੀ ਹੁਣਾਂ ਵੱਲੋਂ ਔਰ ਮਾਤਾ ਜੀ ਹੁਣਾਂ ਦਾ ਸੁਪਨਾ ਤੁਸੀਂ ਦੇਖ ਸਕਦੇ ਹੋ। ਅੱਜ ਕੱਲ੍ਹ ਬੱਚੇ ਮਾਂ ਔਰ ਪੁੱਤ ਜੇ ਅਗਰ ਜਿਵੇਂ ਜ਼ਿਆਦਾ ਉਮਰ ਦੇ ਵਿੱਚ ਹੋ ਜਾਣ ਔਰ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਸੁਣਨ ਨੂੰ ਮਿਲਦੀਆਂ, ਤੁਸੀਂ ਦੇਖਦੇ ਹੀ ਹੋ ਸੋਸ਼ਲ ਮੀਡੀਆ ਤੇ ਜੋ ਕੁਝ ਹੋ ਰਿਹਾ। ਔਰ ਮੈਂ ਕਹਾਂਗਾ ਕਿ ਪਰਮਾਤਮਾ ਇਕਬਾਲ ਭਾਜੀ ਹੁਣਾਂ ਵਰਗੇ ਬੱਚੇ ਹਰੇਕ ਪਰਿਵਾਰ ਨੂੰ ਬਖਸ਼ੇ ਤਾਂ ਕਿ ਜੋ ਆਪਣੇ ਮਾਪਿਆਂ ਦੇ ਸੁਪਨੇ ਪੂਰੇ ਕਰ ਸਕਣ। ਤੋ ਇਸੇ ਤਰ੍ਹਾਂ ਮੈਂ ਆਪ ਸਭ ਨੂੰ ਵੀ, ਜਿੰਨੇ ਵੀ ਇਸ ਵੀਡੀਓ ਨੂੰ ਦੇਖ ਰਹੇ ਹੋ, ਇਸ ਵੀਡੀਓ ਨੂੰ ਦੇਖ ਕੇ ਇਕਬਾਲ ਭਾਜੀ ਹੁਣਾਂ ਦੀ ਤਰ੍ਹਾਂ ਜਾਂ ਇਹਨਾਂ ਪਿੰਡ ਮੋਲਾ ਵਾਹਿਦਪੁਰ ਦੇ ਜਿਵੇਂ ਕਿ ਨਗਰ ਨਿਵਾਸੀ ਪੰਚਾਇਤ ਔਰ ਜਿੰਨੇ ਵੀ ਸਮੂਹ ਐਨ ਆਰ ਆਈ ਵੀਰ ਨੇ, ਉਹਨਾਂ ਦੀ ਤਰ੍ਹਾਂ ਇਸ ਚੀਜ਼ ਨੂੰ ਤੁਸੀਂ ਵੀ ਅੱਗੇ ਤੋਂ ਅੱਗੇ ਪ੍ਰਮੋਟ ਕਰੋ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਿਰਧ ਆਸ਼ਰਮ ਬਿਲਕੁਲ ਬੰਦ ਹੋ ਜਾਣ, ਤਾਂ ਕਿ ਅਸੀਂ ਆਪਣੇ ਮਾਪਿਆਂ ਨੂੰ ਸਾਂਭ ਸਕੀਏ। ਇਸੇ ਤਰ੍ਹਾਂ ਜੋ ਕਿ ਆਪਾਂ ਹੁਣ ਇਸੇ ਤਰ੍ਹਾਂ ਤੁਸੀਂ ਦੇਖ ਰਹੇ ਹੋ, ਅੱਜ ਇਕਬਾਲ ਭਾਜੀ ਹੁਣਾਂ ਦੀ ਬੇਟੀ ਦਾ ਬਰਥਡੇ ਆ ਤੇ ਉਹ ਬੇਟੀ ਅੱਜ ਅਠਾਰਵੇਂ ਸਾਲ ਦੇ ਵਿੱਚ ਪ੍ਰਵੇਸ਼ ਕਰ ਚੁੱਕੀ ਆ ਤੇ ਸਾਡੇ ਵੀਰਾਂ ਵੱਲੋਂ ਇੱਕ ਅਮਰੂਦ ਦਾ ਜੋ ਕਿ ਫਲਦਾਰ ਬੂਟਾ ਲਗਾਇਆ ਜਾ ਰਿਹਾ ਆ। ਤੇ ਪਿੰਡ ਮੋਲਾ ਵਾਹਿਦਪੁਰ ਤੋਂ ਅਸੀਂ ਬਹੁਤ ਹੀ ਵਧੀਆ ਸ਼ਲਾਘਾਯੋਗ ਕਦਮ ਕਹਾਂਗੇ ਇਸ ਚੀਜ਼ ਨੂੰ ਕਿ ਸਾਰਿਆਂ ਨੂੰ ਮੈਂ ਵੀ ਇਹੀ ਕਹਾਂਗਾ ਕਿ ਹੋ ਸਕੇ ਤਾਂ ਵੱਧ ਤੋਂ ਵੱਧ ਬੂਟੇ ਲਗਾਓ ਤਾਂ ਕਿ ਵਾਤਾਵਰਨ ਸਾਡਾ ਸਾਫ਼ ਹੋਊਗਾ ਤੇ ਸਾਨੂੰ ਸਾਫ਼ ਸੁਥਰਾ ਆਕਸੀਜਨ ਮਿਲੇਗਾ। ਤੇ ਇਸੇ ਤਰ੍ਹਾਂ ਬਾਕੀ ਮੈਡਮ ਤੁਸੀਂ ਕੀ ਕਹਿਣਾ ਚਾਹੋਗੇ, ਅੱਜ ਪਿੰਡ ਵਾਸੀਆਂ ਨੇ ਭਾਜੀ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਹੈ?
ਹਾਂਜੀ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਇੱਥੇ ਪਹੁੰਚ ਕੇ ਪਿੰਡ ਵੱਲੋਂ ਜੋ ਮਾਣ ਸਨਮਾਨ ਕੀਤਾ ਗਿਆ ਹੈ, ਉਹਦੇ ਲਈ ਅਸੀਂ ਬਹੁਤ ਧੰਨਵਾਦੀ ਹਾਂ। ਤੇ ਖਾਸ ਕਰਕੇ ਸਾਡੇ ਐਨ ਆਰ ਆਈ ਗਰੁੱਪ ਆ ਤੇ ਨਾਲ ਇੱਥੋਂ ਦੀ ਪੰਚਾਇਤ ਦਾ, ਸਾਡੇ ਵੱਡੇ ਭਾਜੀ ਪਰਮਜੀਤ ਸਿੰਘ ਹੁਣਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਤੇ ਬਹੁਤ ਮਾਣ ਮਹਿਸੂਸ ਕਰਦੇ ਹਾਂ ਕਿ ਡਾਕਟਰ ਸਾਹਿਬ ਡਿਪਟੀ ਡਾਇਰੈਕਟਰ ਬਣ ਕੇ ਇੱਥੇ ਆਏ ਨੇ ਤੇ ਸਾਰਿਆਂ ਨੇ ਸਾਡਾ ਬਹੁਤ ਮਾਣ ਸਤਿਕਾਰ ਕੀਤਾ ਹੈ। ਤੇ ਹਮੇਸ਼ਾ ਹੀ ਚਾਹਾਂਗੇ ਕਿ ਇਹ ਇਸ ਪਿੰਡ ਦੀ ਸੇਵਾ ਕਰਦੇ ਰਹਿਣ ਤੇ ਕੋਈ ਵੀ ਪ੍ਰੋਬਲਮ ਆ ਖੇਤੀਬਾੜੀ ਦੀ, ਸਾਰੇ ਇਹਨਾਂ ਨਾਲ ਡਿਸਕਸ ਕਰਨ।
ਸੋ ਜਿਵੇਂ ਹੁਣ ਤੁਹਾਡੇ ਨਾਲ ਬੀਬੀਆਂ ਖੜੀਆਂ ਨੇ, ਤੁਸੀਂ ਬੀਬੀਆਂ ਨੂੰ ਕੀ ਕਹਿਣਾ ਚਾਹੋਗੇ ਕਿ ਆਪਣੇ ਬੱਚਿਆਂ ਨੂੰ ਪੜ੍ਹਨੇ ਵਾਸਤੇ ਇੰਸਪਾਇਰ ਕਰਨ, ਕੀ ਕਹਿਣਾ ਚਾਹੋਗੇ?
ਹਾਂਜੀ, ਉਹ ਤਾਂ ਬਹੁਤ ਵੱਡੀ ਡਿਊਟੀ ਆ ਜੀ ਬੀਬੀਆਂ ਦੀ ਤਾਂ, ਸਾਡੀਆਂ ਭੈਣਾਂ ਦੀ ਤਾਂ ਬੱਚਿਆਂ ਲਈ, ਕਿਉਂਕਿ ਪਹਿਲਾਂ ਵਾਲੇ ਬੱਚੇ ਤਾਂ ਹੁਣ ਹੈ ਨਹੀਂਗੇ, ਆਏ ਆ ਸਕੂਲੋਂ ਆਪਣੇ ਆਪ ਪੜ੍ਹ ਲੈਣਗੇ। ਹੁਣ ਤਾਂ ਜੇ ਉਹ ਹੋਮਵਰਕ ਕਰਦੇ ਉਹਨਾਂ ਦੇ ਨਾਲ ਤਾਂ ਬੈਠਣਾ ਹੀ ਪੈਣਾ ਆ।
ਜੀ।
ਹਾਂਜੀ, ਤੇ ਬੱਚੇ ਨਸ਼ਿਆਂ ਤੋਂ ਦੂਰ ਰਹਿਣ।
ਸਭ ਤੋਂ ਵੱਡੀ ਪੇਰੈਂਟਸ ਸਭ ਤੋਂ ਦੁਖੀ ਇਸੀ ਗੱਲ ਤੇ ਆ ਵੀ ਬੱਚੇ ਜਦੋਂ ਨਸ਼ੇ ਕਰਦੇ ਆ ਤੇ ਪੜ੍ਹਨ ਲਿਖਣ, ਉੱਚੀਆਂ ਪਦਵੀਆਂ ਤੇ ਪਹੁੰਚਣ, ਪਿੰਡ ਦਾ ਮਾਣ ਵਧਾਉਣ, ਪਿੰਡ ਦਾ ਮਾਣ, ਆਪਣੇ ਪੇਰੈਂਟਸ ਦਾ ਮਾਣ ਵਧਾਉਣ।
ਜੀ।
ਬਹੁਤ ਮਾਣ ਆ ਮੇਰੇ ਭਰਾਵਾਂ ਤੇ, ਮੇਰੇ ਭਰਾ ਇੱਥੇ ਤੱਕ ਪਹੁੰਚੇ ਆ, ਸਾਡੇ ਮਾਪੇ ਦਾ ਨਾਂ ਇੰਨੀ ਰੋਸ਼ਨ ਕੀਤਾ। ਮਾਲਕ ਇਹਨਾਂ ਨੂੰ ਤਰੱਕੀਆਂ ਦੇਵੇ, ਵਧੀਆ ਰਹਿਣ, ਤੰਦਰੁਸਤੀਆਂ।